ਬਾਈ ਤੇਈ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਤੇ ਚੰਗੀ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ ਮੈਂ। ਹਾਂਜੀ, ਫਿਰ ਦਸ ਬਾਰਾਂ ਸਾਲਾਂ ਤੋਂ ਮੇਰੇ ਇੱਕ ਜਿਹੜੀ ਪਤਨੀ ਹੈ, ਉਹ ਮਾੜੇ ਕੰਮਾਂ ਦੇ ਵਿੱਚ ਪੈ ਗਈ ਜੀ। ਵੈਸੇ ਤਾਂ ਸ਼ੁਰੂ ਤੋਂ ਮੈਨੂੰ ਤਾਨੇ ਮਾਰਦੀ ਹੁੰਦੀ ਸੀਗੀ, ਪਰ ਹੁਣ ਦਸ ਬਾਰਾਂ ਸਾਲਾਂ ਤੋਂ ਮਤਲਬ ਕਿ ਮਾੜੇ ਕੰਮਾਂ 'ਚ ਪੈ ਗਈ ਉਹ। ਉਹਦੇ ਬਾਹਰ ਚੱਕਰ ਹੈਗੇ ਨੇ ਬਾਹਰ ਦੂਜੇ ਮੁੰ- ਬੰਦਿਆਂ ਨਾਲ।
ਕਿੰਨਾ ਚਿਰ ਪੁਰਾਣੇ ਅਫੇਅਰ ਚੱਲ ਰਿਹਾ ਉਹਦਾ?
ਉਹ ਜੀ ਬਾਰਾਂ ਤੇਰਾਂ ਸਾਲ ਹੀ ਹੋ ਗਏ ਨੇ ਜੀ ਉਹਨੂੰ ਜੀ। ਹਾਂਜੀ।
ਤੁਹਾਨੂੰ ਕਿਵੇਂ ਪਤਾ ਚੱਲਿਆ?
ਮੈਂ ਜੀ ਇੱਕ ਸਾਲ ਮਤਲਬ ਕਿ ਪਤਾ ਤਾਂ ਮੈਨੂੰ ਸ਼ੁਰੂ ਤੋਂ ਹੈਗਾ ਸੀਗਾ, ਪਰ ਮੇਰੇ ਕੋਲ ਪ੍ਰੂਫ ਨਹੀਂ ਸੀਗਾ। ਉਹ ਇੱਕ ਸਾਲ ਪਹਿਲਾਂ ਮੈਂ ਉਹਦਾ ਮੋਬਾਈਲ ਚੈੱਕ ਕੀਤਾ, ਉਹਦੇ ਵਿੱਚ ਮੈਨੂੰ ਉਹਦੀਆਂ ਫੋਟੋਆਂ ਮਿਲੀਆਂ ਜੀ।
ਕੀ ਲੋੜ ਪਈ ਹੈ, ਕਿਉਂ ਇਸ ਤਰ੍ਹਾਂ ਦੇ ਅਫੇਅਰ ਚਲਾਉਣ ਦੀ ਲੋੜ ਪੈ ਗਈ ਤੁਹਾਡੇ ਨੂੰ? ਕੁਛ ਮਾਰਦੇ ਮੁਰਦੇ ਹੀ ਉਹਨੂੰ ਜਾਂ
ਪਤਾ ਨਹੀਂ ਜੀ, ਸਮ ਨਾ ਜੀ, ਨਾ ਜੀ, ਨਾ ਜੀ, ਨਾ ਜੀ, ਉਹਨੂੰ ਬਸ ਭੈੜੀਆਂ ਆਦਤਾਂ ਪੈ ਗਈਆਂ ਜੀ, ਬਸ ਜੀ ਭੈੜੇ ਕੰਮਾਂ ਵਾਲੇ ਪਾਸੇ ਤੁਰ ਪਈ ਜੀ ਉਹ ਜੀ। ਹਾਂ, ਬੱਚਿਆਂ ਨੇ ਬੱਚਿਆਂ ਨੇ ਮੈਨੂੰ, ਮੇਰੀਆਂ ਬੇਟੀਆਂ ਨੇ ਮੈਨੂੰ ਉਸ ਉਸ ਆਪਣੇ ਰ- ਰਾਹ ਪਾ ਲਿਆ ਜੀ। ਦੋ ਮੇਰੀਆਂ ਬੇਟੀਆਂ ਨੇ। ਹਾਂਜੀ, ਇੱਕ ਇੱਕੀਆਂ ਸਾਲਾਂ ਦੀ ਏ, ਇੱਕ ਸੋਲਾਂ ਸਾਲਾਂ ਦੀ ਏ ਜੀ ਬੇਟੀ ਜੀ। ਹੁਣ ਥਾਣੇ ਮੈਂ ਦੀ ਕਿੰਨੇ ਚੱਕਰ ਮਾਰ ਗਿਆ ਜੀ ਥਾਣੇ ਜੀ। ਤੇਈ ਤਰੀਕ ਦੀ, ਤੇਈ ਗਿਆਰਾਂ ਦੀ ਮੇਰੇ ਪਹਿਲਾਂ ਸੱਟ ਲੱਗੀ ਸੀਗੀ, ਤੀਹ ਗਿਆਰਾਂ ਨੂੰ ਮੁੜ ਕੇ ਮੇਰੇ ਫਿਰ ਘਰ ਹਮਲਾ ਹੋਇਆ ਜੀ। ਹਾਂਜੀ, ਉਹਦੇ ਆਸ਼ਿਕ ਨੇ ਤੇ ਨਾਲ ਆਪ, ਨਾਲ ਮੇਰੀ ਸੱਸ, ਨਾਲ ਮੇਰੀ ਸਾਲੀ ਨੇ ਆ ਕੇ ਤੇ ਹਮਲਾ ਕਰਵਾਇਆ, ਅੱਠ ਸੱਤ ਅੱਠ ਦਸ ਅਣਪਛਾਤੇ ਬੰਦੇ ਲਿਆ ਕੇ।
ਪਤੀ ਪਤਨੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰ ਦੇਣ ਵਾਲਾ ਇੱਕ ਮਾਮਲਾ ਅੰਮ੍ਰਿਤਸਰ ਦੇ ਬਟਾਲਾ ਰੋਡ ਦਾ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਦੇ ਬਟਾਲਾ ਰੋਡ ਵਿਜੇ ਨਗਰ ਚੌਂਕੀ ਦੇ ਬਾਹਰ ਬੈਠਾ ਇੱਕ ਵਿਅਕਤੀ, ਜਿਸ ਦੇ ਹੱਥ ਵਿੱਚ ਫੋਟੋਆਂ ਫੜੀਆਂ ਹੋਈਆਂ ਹਨ। ਤੁਹਾਨੂੰ ਦੱਸ ਦਈਏ ਕਿ ਇੱਕ ਹੱਥ ਵਿੱਚ ਆਪਣੇ ਵਿਆਹ ਦੀ ਫੋਟੋ ਫੜੀ ਹੈ ਅਤੇ ਦੂਸਰੇ ਹੱਥ ਵਿੱਚ ਆਪਣੀ ਪਤਨੀ ਦੇ ਨਾਲ ਉਸਦੇ ਪ੍ਰੇਮੀ ਦੀ ਫੋਟੋ ਹੱਥ ਵਿੱਚ ਫੜ ਕੇ ਇਨਸਾਫ ਦੀ ਮੰਗ ਕਰਦਾ ਨਜ਼ਰ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਿਅਕਤੀ ਦਾ ਨਾਮ ਪ੍ਰਿੰਸ ਹੈ ਅਤੇ ਪ੍ਰਿੰਸ ਵੱਲੋਂ ਆਖਿਆ ਗਿਆ ਕਿ ਉਸ ਦੀ ਪਤਨੀ ਦੇ ਨਜਾਇਜ਼ ਸਬੰਧਾਂ ਨੂੰ ਦਸ ਸਾਲ ਹੋ ਚੁੱਕੇ ਨੇ। ਬਾਰ-ਬਾਰ ਕਹਿਣ ਦੇ ਉੱਤੇ ਵੀ ਉਸ ਦੀ ਪਤਨੀ ਦੇ ਵੱਲੋਂ ਆਪਣੇ ਨਜਾਇਜ਼ ਸਬੰਧਾਂ ਤੋਂ ਬਾਜ਼ ਨਹੀਂ ਆਇਆ ਗਿਆ, ਜਿਸ ਤੋਂ ਬਾਅਦ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਖਿਲਾਫ ਅਤੇ ਉਸ ਦੇ ਪ੍ਰੇਮੀ ਦੇ ਖਿਲਾਫ ਪੁਲਿਸ ਕੰਪਲੇਂਟ ਕੀਤੀ। ਪਰ ਕੰਪਲੇਂਟ ਕਰਨ ਤੋਂ ਬਾਅਦ ਉਸ ਦੇ ਪ੍ਰੇਮੀ ਦੇ ਵੱਲੋਂ ਲਗਾਤਾਰ ਪ੍ਰਿੰਸ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ ਅਤੇ ਉਸ ਦੇ ਘਰ ਕੁਝ ਵਿਅਕਤੀਆਂ ਦੇ ਸਮੇਤ ਪਹੁੰਚ ਕੇ ਉਸ ਦੇ ਨਾਲ ਮਾਰ ਕੁਟਾਈ ਵੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਪ੍ਰਿੰਸ ਵੱਲੋਂ ਅੰਮ੍ਰਿਤਸਰ ਪੁਲਿਸ ਦੇ ਅੱਗੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਮੈਨੂੰ ਜਾਨ ਦਾ ਖਤਰਾ ਹੈ ਤਾਂ ਮੇਰੀ ਜਾਨ ਦੀ ਸੁਰੱਖਿਆ ਕੀਤੀ ਜਾਵੇ। ਦੂਸਰੇ ਪਾਸੇ ਪ੍ਰਿੰਸ ਦੀ ਪਤਨੀ, ਜਿਸ ਦਾ ਨਾਮ ਸੋਨੀਆ ਹੈ, ਜਿਸ ਦੇ ਉੱਤੇ ਪ੍ਰਿੰਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਸ ਦੀ ਪਤਨੀ ਦੇ ਨਜਾਇਜ਼ ਸਬੰਧ ਨੇ, ਉਸ ਦੇ ਵੱਲੋਂ ਆਪਣੇ ਉੱਤੇ ਲੱਗੇ ਹੋਏ ਸਾਰੇ ਇਲਜ਼ਾਮਾਂ ਨੂੰ ਝੁਠਲਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਆਖਿਆ ਗਿਆ ਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ, ਉਸ ਦੇ ਆਧਾਰ ਦੇ ਉੱਤੇ ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ। ਤਾਂ ਸੁਣੋ ਪ੍ਰਿੰਸ ਦਾ ਕੀ ਕਹਿਣਾ ਹੈ, ਥਾਣੇ ਦੇ ਬਾਹਰ ਬੈਠੇ ਹਾਂ ਅਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ।
ਮੇਰਾ ਨਾਂ ਜੀ ਪ੍ਰਿੰਸ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਬਟਾਲਾ ਰੋਡ, ਬਾਂਕੇ ਬਿਹਾਰੀ ਗਲੀ ਦਾ ਜੀ।
ਕੀ ਮਾਮਲਾ?
ਮਸਲੇ ਹੋਏ ਜੀ ਮੇਰਾ ਜੀ ਵੀਹ ਬਾਈ ਸਾਲ, ਬਾਈ ਤੇਈ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਤੇ ਚੰਗੀ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ ਮੈਂ। ਹਾਂਜੀ, ਫਿਰ ਦਸ ਬਾਰਾਂ ਸਾਲਾਂ ਤੋਂ ਮੇਰੇ ਇੱਕ ਜਿਹੜੀ ਪਤਨੀ ਹੈ ਉਹ ਮਾੜੇ ਕੰਮਾਂ ਦੇ ਵਿੱਚ ਪੈ ਗਈ ਜੀ। ਵੈਸੇ ਤਾਂ ਸ਼ੁਰੂ ਤੋਂ ਮੈਨੂੰ ਤਾਅਨੇ ਮਾਰਦੀ ਹੁੰਦੀ ਸੀਗੀ, ਪਰ ਹੁਣ ਦਸ ਬਾਰਾਂ ਸਾਲਾਂ ਤੋਂ ਮਤਲਬ ਮਾੜੇ ਕੰਮਾਂ 'ਚ ਪੈ ਗਈ ਉਹ। ਉਹਦੇ ਬਾਹਰ ਚੱਕਰ ਹੈਗੇ ਨੇ ਬਾਹਰ ਦੂਜੇ ਮੁੰ- ਬੰਦਿਆਂ ਨਾਲ।
ਕਿੰਨਾ ਚਿਰ ਪੁਰਾਣੇ ਅਫੇਅਰ ਚੱਲ ਰਿਹਾ ਦਾ?
ਉਹ ਜੀ ਬਾਰਾਂ ਤੇਰਾਂ ਸਾਲ ਹੀ ਹੋ ਗਏ ਨੇ ਜੀ ਉਹਨੂੰ ਜੀ। ਹਾਂਜੀ।
ਤੁਹਾਨੂੰ ਕਿਵੇਂ ਪਤਾ ਚੱਲਿਆ?
ਮੈਂ ਜੀ ਇੱਕ ਸਾਲ ਮਤਲਬ ਕਿ ਪਤਾ ਤਾਂ ਮੈਨੂੰ ਸ਼ੁਰੂ ਤੋਂ ਹੈਗਾ ਸੀਗਾ, ਪਰ ਮੇਰੇ ਕੋਲ ਪ੍ਰੂਫ ਨਹੀਂ ਸੀਗਾ। ਉਹ ਇੱਕ ਸਾਲ ਪਹਿਲਾਂ ਮੈਂ ਉਹਦਾ ਮੋਬਾਈਲ ਚੈੱਕ ਕੀਤਾ, ਉਹਦੇ ਵਿੱਚ ਮੈਨੂੰ ਉਹਦੀਆਂ ਫੋਟੋਆਂ ਮਿਲੀਆਂ ਜੀ। ਹਾਂਜੀ, ਨਹੀਂ ਜੀ, ਅਰੇਂਜ ਮੈਰਿਜ ਹੋਈ ਹੈ ਜੀ ਮੇਰੀ ਜੀ।
ਲਵ ਮੈਰਿਜ ਹੋਈ ਹੈ ਅਰੇਂਜ? ਹੂੰ ਕੀ ਲੋੜ ਪਈ ਉਹ ਕਿਉਂ ਇਸ ਤਰ੍ਹਾਂ ਦੇ ਅਫੇਅਰ ਚਲਾਉਣ ਦੀ ਲੋੜ ਪੈ ਗਈ ਤੁਹਾਡੇ ਨੂੰ?
ਹਾਂਜੀ ਜੀ।
ਤੁਸੀਂ ਮਾਰਦੇ ਮੁਰਦੇ ਹੀ ਉਹਨੂੰ ਜਾਂ
ਪਤਾ ਨਹੀਂ ਜੀ, ਸਮ ਨਾ ਜੀ ਨਾ ਜੀ ਨਾ ਜੀ ਨਾ ਜੀ, ਉਹਨੂੰ ਬਸ ਭੈੜੀਆਂ ਆਦਤਾਂ ਪੈ ਗਈਆਂ ਜੀ, ਬਸ ਜੀ ਭੈੜੇ ਕੰਮਾਂ ਵਾਲੇ ਪਾਸੇ ਤੁਰ ਪਈ ਜੀ ਉਹ ਜੀ।
ਕਿੰਨੇ ਬੱਚੇ ਆ?
ਉਹਨਾਂ ਹਾਂ, ਬੱਚਿਆਂ ਨੇ ਬੱਚਿਆਂ ਨੇ ਵੀ ਉਹਨੇ, ਮੇਰੀਆਂ ਬੇਟੀਆਂ ਨੇ ਵੀ ਉਹਨੇ ਉਸ ਉਸ ਆਪਣੇ ਰ- ਰਾਹ ਪਾ ਲਿਆ ਜੀ। ਦੋ ਮੇਰੀਆਂ ਬੇਟੀਆਂ ਨੇ। ਹਾਂਜੀ, ਇੱਕ ਇੱਕੀਆਂ ਸਾਲਾਂ ਦੀ ਏ, ਇੱਕ ਸੋਲਾਂ ਸਾਲਾਂ ਦੀ ਏ ਜੀ ਬੇਟੀ ਜੀ। ਹਾਂਜੀ ਜੀ, ਬੱਚੇ ਜੀ ਉਹਦੇ ਕੋਲ ਹੀ ਹੈ, ਕੁੜੀਆਂ ਉਹਦੇ ਕੋਲ ਹੀ ਹੈਗੀਆਂ ਜੀ ਜੀ ਮੈਨੂੰ ਸਗੋਂ ਕੁੜੀਆਂ ਨੂੰ ਮੈਂ ਕਹਿਣਾ ਵਾਂ ਕਿ ਹਾਂ ਵੀ ਉਹਨੂੰ ਛ- ਛੱਡ ਆ ਜਾਓ ਜੀ, ਮੇਰੇ ਕੋਲ ਆਇਓ ਤੁਸੀਂ, ਉਹ ਨਹੀਂ ਆਉਂਦੀਆਂ ਹੈਗੀਆਂ ਜੀ। ਉਹ ਨਹੀਂ ਆਉਂਦੀਆਂ, ਉਹ ਆਪਣੀ ਮਾਂ ਦਾ ਸਾਥ ਨਹੀਂ ਛੱਡਦੀਆਂ ਹੈਗੀਆਂ ਜੀ।
ਤੁਹਾਨੂੰ ਕੀ ਆਪਦਾ ਤੁਹਾਡੇ ਬੱਚਿਆਂ ਤੇ ਮਾੜਾ ਅਸਰ ਪਵੇਗਾ?
ਹਾਂਜੀ ਹਾਂਜੀ ਜੀ, ਪਏ- ਪਏਗਾ ਜੀ, ਪਏਗਾ ਜੀ, ਬਿਲਕੁਲ ਪਏਗਾ ਜੀ। ਹਾਂਜੀ।
ਤੇ ਥਾਣੇ ਆਇਓ?
ਨਾ ਜੀ ਜੀ ਮੈਂ ਹੁਣ ਥਾਣੇ ਮੈਂ ਦੀ ਕਿੰਨੇ ਚੱਕਰ ਮਾਰ ਗਿਆ ਜੀ ਥਾਣੇ ਜੀ। ਤੇਈ ਤਰੀਕ ਦੀ, ਤੇਈ ਗਿਆਰਾਂ ਦੀ ਮੇਰੇ ਪਹਿਲਾਂ ਸੱਟ ਲੱਗੀ ਸੀਗੀ, ਤੀਹ ਗਿਆਰਾਂ ਨੂੰ ਮੁੜ ਕੇ ਮੇਰੇ ਫਿਰ ਘਰ ਹਮਲਾ ਹੋਇਆ ਜੀ। ਹਾਂਜੀ, ਉਹਦੇ ਆਸ਼ਿਕ ਨੇ ਤੇ ਨਾਲ ਆਪ, ਨਾਲ ਮੇਰੀ ਸੱਸ, ਨਾਲ ਮੇਰੀ ਸਾਲੀ ਨੇ ਆ ਕੇ ਤੇ ਹਮਲਾ ਕਰਵਾਇਆ। ਅੱਠ ਸੱਤ ਅੱਠ ਦਸ ਅੱਠ ਬੰ- ਅਣਪਛਾਤੇ ਬੰਦੇ ਲਿਆ ਕੇ, ਹਾਂਜੀ, ਘਰ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੀ, ਤੋੜ ਭੰਨ ਕੀਤਾ। ਮੈਂ ਚਾਹੁੰਦਾ ਜੀ।
ਜਿਹੜੇ ਆਰੋਪ ਲਾ ਜਿਹੜੇ ਆਰੋਪ ਲਾ ਰਹੇ ਹੋ ਤੁਸੀਂ ਆਪਣੇ,
ਹਾਂਜੀ ਜੀ, ਮੇਰੇ ਕੋਲ ਪ੍ਰੂਫ ਹੈਗੇ ਨੇ ਜੀ ਸਾਰੇ ਜੀ ਉਹਨਾਂ ਦੇ ਜੀ।
ਕਿਹੜੇ ਕਿਹੜੇ ਪ੍ਰੂਫ?
ਸੀਸੀਟੀਵੀ ਸੀਸੀਟੀਵੀ ਪ੍ਰੂਫ ਹੈਗਾ ਜੀ ਮੇਰੇ ਕੋਲ, ਫੋਟੋਆਂ ਹੈਗੀਆਂ ਨੇ ਜੀ। ਹਾਂਜੀ, ਸਾਰੀਆਂ ਜੀ। ਹਾਂਜੀ, ਮੈਂ ਜੀ ਇਹੋ ਚਾਹੁੰਦਾ ਜੀ ਕਿ ਮੇਰਾ ਇਨਸਾਫ ਦਿਵਾਇਆ ਜਾਵੇ, ਉਹਨੂੰ ਪੁਲਿਸ ਮੇਰਾ ਪਰਚਾ ਦਰਜ ਕਰ ਕੀਤਾ ਜਾਵੇ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਜੀ ਮੇਰਾ ਜੀ। ਹਾਂਜੀ, ਮੈਂ ਉਹਨਾਂ ਨੂੰ ਅੱਠ ਤਰੀਕ ਦਾ ਬਿਆਨ ਲਿਖ ਕੇ ਦੇ ਦਿੱਤਾ ਦਾ, ਟਾਈਪ ਕਰਾ ਕੇ ਦੇ ਦਿੱਤਾ ਦਾ।
ਉਹ ਬਸ ਇਹਨਾਂ ਦਾ ਪਰਚਾ ਲੱਗੇ ਦੇਣ, ਬਿਆਨ ਇਹਨਾਂ ਦੇ ਆ ਗਏ ਨੇ।
ਕੀ ਨਾਮ ਹੈ ਇਹਦਾ ਜੀ?
ਪ੍ਰਿੰਸ ਕੁਮਾਰ।
ਅੱਛਾ, ਕੀ ਇਲਜ਼ਾਮ ਲਾਏ ਨੇ ਇਹਨਾਂ ਨੇ?
ਤੇ ਪਰ ਇਲਜ਼ਾਮ ਇਹੋ ਉਹ ਘਰ ਘੁਰ ਆਣ ਕੇ ਤੇ ਕਿਤੇ ਗਲ ਗੁਲ ਪਿਆ ਘਰ ਗਲੀ ਦੇ ਵਿੱਚ, ਇਹਦੇ ਗਲ ਗੁਲ ਪਿਆ ਆ।
ਕੌਣ?
ਉਹ ਸੰਜੀਵ ਭਾਟੀਆ ਸੱਤ ਇਕਵੰਜਾ ਉਹਦੀ ਆਲਰੇਡੀ ਪਹਿਲਾਂ ਅਸੀਂ ਕਰਤੀ ਆ ਤੇ ਹੁਣ ਪਰਚਾ ਵੀ ਦੇ ਦੇਣ ਲੱਗੇ ਆ।
ਜੀ। ਹੂੰ ਹੂੰ। ਇਹ ਮਾਰਕੁੱਟ ਦਾ ਪਰਚਾ ਕਰਨ ਲੱਗੇ ਸਰ, ਜਿਹੜੇ ਘਰ ਆ ਕੇ ਪਏ ਨੇ?
ਹਾਂਜੀ ਹਾਂਜੀ ਮਾਰ
ਸੱਤ ਇਕਵੰਜਾ ਸਰ, ਅ, ਪਹਿਲੀ ਪਹਿ- ਪਹਿਲੇ ਜਿਹੜੀ ਮਾਰਕੁੱਟ ਹੋਈ ਉਹਦੀ ਕੀਤੀ ਜਾਂ ਅਗਲੇ ਦੀ ਮਾਰਕੁੱਟ?
ਦੋਨਾਂ ਦੀ ਇਹ, ਇਹ, ਪਹਿਲੇ ਦੀ ਕੀਤੀ ਸੱਤ ਇਕਵੰਜਾ, ਹੁਣ ਫਿਰ ਇਹਦੀ ਇਹ, ਜਿਹੜਾ ਜਿਹੜੀਆਂ ਧਾਰਾਵਾਂ ਬਣਦੀਆਂ ਉਹਦਾ ਧਾਰਾਵਾਂ ਦਾ ਪਰਚਾ ਦੇ ਦੇਣ ਲੱਗੇ।
ਜਿਹੜੀ ਅ, ਜਿਹੜੀ ਧਾਰਾਵਾਂ ਬਣਦੀ ਆ।
ਹਾਂ, ਜਿਹੜੀਆਂ ਧਾਰਾਵਾਂ ਬਣ
ਅੱਛਾ, ਹੋਰ ਵੀ ਇਹਨਾਂ ਨੇ ਕੋਈ ਕੰਪਲੇਂਟ ਲਿਖਾਈ ਹੈ ਨਜਾਇਜ਼ ਸੰਬੰਧਾਂ ਦੀ ਵੀ ਜਾਂ ਆਪਣੀ ਪਤਨੀ ਦੇ?
ਉਹ ਤੇ ਮੈਟਰ ਇਹਨਾਂ ਦਾ ਕੋਰਟ 'ਚ ਚੱਲਦਾ, ਉਹ ਸਾਡੇ ਨਾਲ ਤੇ ਨਜਾਇਜ਼ ਸੰਬੰਧਾਂ ਨਾਲ ਸਾਡੇ ਨਾਲ ਕੋਈ ਲਿੰਕ ਥੋੜ੍ਹਾ ਬਣਦਾ। ਸਾਡੀ ਤੇ ਜਿਹੜੀ ਜੋ ਮੈਟਰ ਆਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਓਕੇ।
ਹੁਣ ਕੀ ਪੁਲਿਸ ਵੱਲੋਂ ਹੋ ਰਹੀ ਕਾਰਵਾਈ?
ਬਸ ਪਰਚਾ ਦੇ ਦੇਣ ਲੱਗੇ, ਸ਼ਾਮ ਨੂੰ ਇਹਨਾਂ ਨੂੰ ਐਫ ਆਈ ਆਰ ਦੇ ਦੇਣੀ ਆਪਾਂ।
ਠੀਕ ਹੈ।
ਹਾਂਜੀ।